ਤੁਹਾਨੂੰ ਚੈੱਕ ਕਰਾਉਂਦੇ ਕਿੱਦਾਂ ਹੁੰਦੀ ਹੈ। ਸਪੋਰਟ ਵੀ ਕਰਿਆ ਜੇ ਭਰਾ ਨੂੰ। ਆਹ ਸਾਡਾ ਪੱਟੀ ਸ਼ਹਿਰ ਛੋਟਾ ਜਿਹਾ। ਫਿਲਹਾਲ ਹੁਣ ਹਨੇਰਾ ਹੈ, ਪਰ ਮੇਰੇ ਵੱਲ ਚੰਨ ਨਹੀਂ ਪੈਂਦਾ ਪਿਆ, ਤੁਹਾਨੂੰ ਪਤਾ ਹੀ ਹੈ। ਦੇਖੀ ਨਾ ਫੋਟੋ ਸਾਹਿਬ?
ਹਾਂਜੀ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਲਾਈਕ ਕਰਿਓ, ਕਮੈਂਟ ਕਰਿਓ। ਜਿਹੜੇ ਨਵੇਂ ਭੈਣ ਭਰਾ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰਿਆ ਜੇ, ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਬਸ ਸਬਜ਼ੀ ਲੈਣ ਡਏ ਆ, ਸਬਜ਼ੀ ਲੈਣ ਤੋਂ ਬਾਅਦ ਫਿਰ ਘਰੇ ਚੱਲਦੇ ਆ ਸੌਦਾ ਲੈ ਕੇ, ਫਿਰ ਤੁਹਾਨੂੰ ਵਿਖਾਉਂਦੇ ਕਿੱਦਾਂ ਬਣਦੀ ਹੈ ਮਟਰ ਪਨੀਰ ਸਪੈਸ਼ਲ, ਮਟਰ ਪਨੀਰ ਮਸਾਲਾ। ਰੋਕ ਦਵੀਂ ਕੱਟੀ ਨਾ। ਸੌਦਾ ਲੈ ਲਈਏ ਥੋੜਾ ਜਿਹਾ ਇੱਥੋਂ ਵੀ। ਸੌਦਾ ਲੈਣ ਗਏ ਦੁਕਾਨ ਤੋਂ, ਕਰਿਆਨੇ ਦੀ ਦੁਕਾਨ ਤੋਂ ਸੌਦਾ ਲੈ ਲਈਏ ਥੋੜਾ ਜਿਹਾ। ਰੋਡ ਚੱਲਦਾ ਨਾ, ਆਵਾਜ਼ ਨਹੀਂ ਆਉਂਦੀ ਹੋਣੀ। ਬਾਜ਼ਾਰੋਂ ਸੌਦਾ ਲੈ ਲਈਏ ਥੋੜਾ ਜਿਹਾ, ਫਿਰ ਘਰੇ ਜਾ ਕੇ
ਫਰਾਈ ਚਿਕਨ ਸੱਠ ਰੁਪਏ, ਪਾਈਆ ਫਰਾਈ ਚਿਕਨ ਸੱਠ ਰੁਪਏ, ਪਾਈਆ ਫਰਾਈ ਮੱਛੀ ਡੇਢ ਸੌ ਰੁਪਏ, ਪਾਈਆ ਫਰਾਈ ਮੱਛੀ ਡੇਢ ਸੌ ਰੁਪਏ,
ਸਪੋਰਟ ਕਰਿਆ ਕਰੋ, ਵੀਡੀਓ ਵੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਜੀ।
ਪਾਈਆ ਫਰਾਈ ਮੱਛੀ ਫਰਾਈ ਮੱਛੀ ਡੇਢ ਸੌ ਰੁਪਏ, ਫਰਾਈ ਚਿਕਨ
ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆਉਣਗੇ ਨੋਟੀਫਿਕੇਸ਼ਨ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਫਰਾਈ ਚਿਕਨ ਸੱਠ ਰੁਪਏ, ਪਾਈਆ ਫਰਾਈ ਚਿਕਨ ਸੱਠ ਰੁਪਏ।
ਉਹ ਗਗਨ ਪਨੀਰ ਲੈਣ ਗਈ ਹੋਈ ਆ। ਆ ਡੇਅਰੀ ਆ ਨਾ ਸਾਡੇ, ਇਹ ਡੇਅਰੀ ਤੋਂ ਲਈਦਾ ਆਪਾਂ ਘਿਓ। ਡੇਅਰੀ ਆ ਸੰਧੂ ਡੇਅਰੀ। ਆਹ ਸੰਧੂ ਡੇਅਰੀ, ਸੰਧੂ ਡੇਅਰੀ। ਸੰਧੂ ਸਾਹਿਬ ਤਾਜ਼ਾ ਹੀ ਦਿਆ ਜੇ। ਹਾਂ, ਵਧੀਆ ਬੰਦੇ ਆ ਆਪਣੇ, ਤਾਜ਼ਾ ਤਾਜ਼ਾ ਆਪਣੇ ਨਾਲ ਵਧੀਆ ਪ੍ਰੇਮ ਇਹਨਾਂ ਦਾ। ਧਾਰ ਸ਼ਧਾਰ ਲੈ ਜਾਈਦਾ ਘਿਓ ਜਦੋਂ ਵੀ ਤਾਜ਼ਾ, ਜਦੋਂ ਵੀ ਘਿਓ ਬਣਾਉਂਦੇ ਆ। ਬੰਦ ਕਰੀ ਮੋਟਰਸਾਈਕਲ। ਘਿਓ ਜਦੋਂ ਵੀ ਤਾਜ਼ਾ ਬਣਾਉਂਦੇ ਆ, ਆਪਾਂ ਨੂੰ ਪਹਿਲਾਂ ਦੱਸਦੇ ਵਿਚਾਰੇ। ਬਹੁਤ ਹੀ ਵਧੀਆ ਬੰਦੇ ਆ, ਸੰਧੂ ਨਾਲ ਆਪਣਾ ਬਹੁਤ ਪ੍ਰੇਮ ਆ। ਆ ਜਾ ਆ ਜਾ ਫਟਾਫਟ। ਹਨੇਰਾ ਆ ਗਿਆ ਨਾ, ਹਨੇਰਾ ਆ ਗਿਆ, ਹਨੇਰਾ ਆ ਗਿਆ। ਹਾਂ, ਆ ਰੋਡ ਜਾਣ ਡਿਆ ਸਾਡੇ ਘਰ ਵੱਲ ਨੂੰ ਤੇ ਆ ਜਿੱਧਰੋਂ ਆਏ ਆਪਾਂ, ਇੱਧਰ ਬਾਜ਼ਾਰ ਆ। ਹਾਂ, ਇੱਧਰ ਬਾਜ਼ਾਰ ਆ। ਆ ਗਗਨ ਆ ਗਈ। ਧਿਆਨ ਨਾਲ ਸੜਕ ਪਾਰ ਕਰੀ ਕਾਕਾ, ਧਿਆਨ ਨਾਲ ਕਰੀ ਸੜਕ ਪਾਰ। ਓ ਹੋ ਹੋ, ਚਲੋ ਲੈ ਆਂਦਾ ਪਨੀਰ ਕਿ ਜ- ਲੈ ਆਂਦਾ?
ਬਹੁਤ ਸਵਾਦ ਸੀਗਾ।
ਕੀ?
ਪਨੀਰ।
ਅੱਛਾ, ਮੋਟਰਸਾਈਕਲ ਤੇ ਜਾਣ ਡਏ, ਕੋਈ ਸੌਦਾ ਭੁੱਲ ਗਏ ਆ ਬਾਜ਼ਾਰ, ਸੌਦਾ ਭੁੱਲ ਗਏ ਆ, ਪਰ ਠੰਡ ਬਹੁਤ ਆ। ਹੱਥ ਵੇਖੋ ਕਿਵੇਂ ਹੋ ਗਏ ਠੰਡ ਦੇ ਨਾਲ। ਹਾਏ, ਘਰੇ ਜਾਂਦੇ ਫਟਾਫਟ ਚਾਹ ਪੀਂਦੇ ਇੱਕ ਵਾਰੀ, ਚਾਹ ਜਾਂ ਕੌਫੀ ਬਣਾ ਕੇ ਪੀਂਦੇ ਆ। ਠੰਡ ਬਹੁਤ ਹੈ।
ਵੀ ਲੈ ਲਿਓ।
ਇਹ ਪੱਟੀ ਸ਼ਹਿਰ ਸਾਡਾ ਬਾਜ਼ਾਰ ਆ, ਬਾਜ਼ਾਰ ਨੂੰ ਜਾਂਦੀ ਸੜਕ। ਵੇਰਕਾ ਡੇਅਰੀ ਵੇਰਕਾ ਆ, ਉਹ ਉੱਥੋਂ ਲਈਦਾ ਦੁੱਧ। ਆ ਗਗਨ ਥੋੜੀ ਦਵਾਈ ਲੈਣ ਗਈ ਆ, ਦਵਾਈ ਲੈਣ ਡਈ ਸਿਰ ਦੀ, ਸਿਰ ਬੜਾ ਪੀੜ ਹੋਣ ਡਿਆ ਨਾ, ਬੁਖਾਰ ਦੀ ਖੁਰਾਕ ਬਣਾਉਣ ਡਈ ਉਹਦੀ ਮੰਮੀ ਵਾਸਤੇ। ਬਸ ਉਸ ਤੋਂ ਬਾਅਦ ਚੱਲਦੇ ਆਂ ਘਰੇ ਜਾਂਦੇ ਆ। ਇਹ ਸਰਕਾਰੀ ਹਸਪਤਾਲ ਆ, ਹਨੇਰਾ ਨਾ ਅੰਦਰੋਂ, ਉਸ ਪਰਲੇ ਬੰਨੇ ਗੇਟ ਆ ਉਧਰਲੀ ਸਾਈਡ। ਉਹ ਵੇਰਕਾ ਦੇ ਪਿਛਲੀ ਸਾਈਡ ਗੇਟ ਇਹਦਾ ਆ, ਵੇਰਕਾ ਡੇਅਰੀ ਇਹਦੇ ਪਿਛਲੀ ਸਾਈਡ ਗੇਟ ਆ, ਸਰਕਾਰੀ ਹਸਪਤਾਲ। ਹਾਂ, ਘਰੇ ਆ ਗਏ ਵਾਪਸ ਤੇ ਬਣਾ ਕੇ ਵਿਖਾਉਂਦੇ ਤੁਹਾਨੂੰ ਮਟਰ ਪਨੀਰ ਕਿੱਦਾਂ ਬਣਦਾ ਹੈ। ਹੋਰ ਸੁਣਾਓ, ਠੀਕ ਠਾਕ? ਆ ਵੇਖ ਲਓ, ਗਾਣੇ ਸੁਣਦੇ ਪਏ ਨਾ ਮਗਰ। ਹੁਣੇ ਜਦੋਂ ਲਾਈਵ ਛੱਡਾਂਗੇ ਤੇ ਫਿਰ ਜੇ ਚਲਾਊਗਾ ਤੇ ਫਿਰ ਤੁੰਨ ਦੇਣੇ ਆਪਾਂ। ਜਿੱਦਾਂ ਕੋਈ ਚੱਲੂ, ਇਹ ਤਾਂ ਜੀ ਨੂੰ ਜੀ ਆ। ਥੜਕ ਥੜਕ ਆਪਾਂ ਵੀ ਭਰ ਕੇ ਬੈਠੇ ਆ, ਲੋਡ ਕਰਕੇ ਰੱਖੀਆਂ। ਬਣਾਉਂਦੇ ਆ ਸਬਜ਼ੀ ਫਿਰ, ਠੀਕ ਆ? ਓਕੇ ਆ। ਚਲੋ ਆਓ ਤੁਹਾਨੂੰ ਵਿਖਾਉਂਦੇ ਫਿਰ ਵੀ ਕਿੱਦਾਂ ਬਣਦੀ ਹੈ ਸਬਜ਼ੀ। ਤੜਕਦੀ ਤੋਂ ਬਾਅਦ ਇੱਥੇ ਤੇ ਤੜਕਾ ਕੱਟਿਆ ਪਿਆ ਏ। ਸਪੈਸ਼ਲ ਮਟਰ ਪਨੀਰ ਪੰਜਾਬੀ ਤੜਕਾ, ਪੀਬੀ ਇਕੱਤੀ ਸ਼ਹਿਰ ਪੱਟੀ, ਪੀਬੀ ਅਠੱਤੀ ਸੌਰੀ। ਗੈਰੀ ਵੀਰੇ, ਵੇਖ ਲਾ ਤੜਕਾ ਕਿਵੇਂ ਲੱਗਦਾ, ਲੋੜ ਪੈ ਸਕਦੀ ਆ। ਨਹੀਂ, ਕੋਈ ਗੱਲ ਨਹੀਂ, ਉਹ ਦੱਸਤਾ ਮੈਂ, ਤੇਲ ਪਾਤਾ ਆਪਾਂ, ਤੇਲ ਮਤਲਬ ਕੁੱਕਰ ਚ ਪਾਤਾ, ਕਿਸੇ ਉੱਤੇ ਨਹੀਂ ਤੇਲ ਪਾਇਆ, ਮਤਲਬ ਸਰੋਂ ਦਾ ਤੇਲ ਪਾ ਕੇ ਮਟਰ ਪਨੀਰ ਨੂੰ ਤੜਕਾ ਲੱਗਣ ਲੱਗਾ, ਠੀਕ ਆ। ਆ ਛੱਡੋ ਲਾਈਟ ਮਾੜੀ ਜਿਹੀ, ਮਟਰ ਪਨੀਰ ਦੀ ਸਬਜ਼ੀ ਬਣਾਉਣ ਲੱਗੇ ਆ, ਤੁਹਾਨੂੰ ਸਪੈਸ਼ਲ ਬਣਦੀ ਵਿਖਾਉਂਦੇ ਆ ਵੀ ਕਿੱਦਾਂ ਤੜਕਾ ਲੱਗਦਾ ਜੀ।
ਗੈਰੀ, ਧਿਆਨ ਰੱਖ ਮੇਰਾ ਵੀਰ।
ਪਾਓ।
ਇਹਦੇ ਹੀ ਪਾ ਦੋ।
ਤੁਸੀਂ ਪਾਓ।
ਇਹਦੇ ਚ ਆਲੂ ਵਿੱਚੋਂ ਕਿੱਧਰੋਂ ਆਏ ਨੇ? ਚੇਤਾ ਨਾ ਆਉਂਦੇ।
ਓਹੋ। ਨਹੀਂ, ਇੱਕ ਪਾ ਲਾਂਗੇ ਵਿੱਚ ਪਾਣਾ।
ਨਹੀਂ, ਪਾ ਲਓ ਫਿਰ। ਪਿਆਜ਼ ਪਾਉਣ ਲੱਗੇ ਆਪਾਂ, ਠੀਕ ਆ? ਪਿਆਜ਼ ਸਾਰਾ ਕੁਝ ਇਹਦੇ ਵਿੱਚ, ਅਦਰਕ, ਹਰੀਆਂ ਮਿਰਚਾਂ ਤੇ ਬਸ ਇਹੀ ਤੇ ਇਹੋ ਕੁਝ ਪਾਈਦਾ।
ਇਹਦੇ 'ਚ ਅਦਰਕ, ਪਿਆਜ਼, ਹਰੀਆਂ।
ਸਿੰਪਲ ਖਾਣਾ ਪਰ ਬਦਲੀ ਬਹੁਤ ਵਧੀਆ। ਉਹਦੇ ਟਮਾਟਰ।
ਸ਼ੰਮੀ, ਤੂੰ ਮੈਸੇਜ ਪੜ੍ਹ ਦੇ।
ਗੈਰੀ, ਵੇਖੀ ਜਾ ਕਿਵੇਂ ਸੁਰ ਸੁਰ ਕਰਾਉਣਾ। ਰਹਿਣ ਦੇਣਾ, ਮਤਲਬ ਜਾਂ ਨਾ ਜ਼ਿਆਦਾ ਤੇਜ਼ ਹੋਵੇ ਅੱਗ ਤੇ ਨਾ ਘੱਟ ਹੋਵੇ, ਮਤਲਬ ਦਰਮਿਆਨੀ ਹਿਸਾਬ ਦੀ ਅੱਗ ਘੱਟ ਹੀ ਆਵੇ ਲੋ, ਜ਼ਿਆਦਾ ਨਹੀਂ ਤੇਜ਼ ਹੋਵੇ।
ਵਾਹ ਜੀ ਵਾਹ ਵੀਰ ਜੀ। ਸਿਮਰਨ ਦੀਦੀ ਕਹਿੰਦੇ ਹੈਲੋ।
ਹੈਲੋ ਸਿਮਰਨ, ਕੀ ਹਾਲ ਚਾਲ ਮੇਰੀ ਭੈਣ? ਮਨਰਾਜ ਠੀਕ ਆ? ਮੈਨੂੰ ਉਹਦਾ ਦੱਸ ਪਹਿਲਾਂ, ਮੈਂ ਦੁਪਹਿਰੇ ਪੁੱਛਿਆ ਤਾਂ ਉਹਦਾ ਦੱਸਿਆ ਨਹੀਂਗਾ। ਮੈਂ ਬਣੀ ਆ ਵੇ ਵਿਖਾਉਣਾ ਪਿਆ ਤੁਹਾਨੂੰ, ਵੀਡੀਓ ਵੀ ਪਾਉਣੀ ਆ, ਉਹਨੂੰ ਵੀ ਵੇਖਿਆ, ਸ਼ੇਅਰ ਕਰਿਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੀ?
ਸਿਮਰਨ, ਤੂੰ ਪਕੌੜੇ ਤਾਂ ਖਵਾਏ ਨਹੀਂਗੇ ਤੇ ਵੇਲਾ ਤੈਨੂੰ ਮਟਰ ਪਨੀਰ ਖਵਾਉਣ ਲੱਗੇ ਸੀ।
ਗੁੱਡ, ਹਾਂਜੀ।
ਪਾ ਲਈਏ ਗੰਢੇ।
ਕਾਕਾ ਠੀਕ ਭੂਆ ਜੀ?
ਉਹ ਨਹੀਂ ਪਾਏ ਗੰਢੇ।
ਫਿਰ ਫਿਰ ਦੱਸਿਆ ਨਹੀਂ, ਉੱਥੇ ਝਾੜੇ ਨਹੀਂ ਗਏ।
ਵਧੀਆ ਵਧੀਆ। ਕਾਕੇ ਦੀ ਸੁਣਾਓ।
ਪਾ ਦੇਣੇ ਥੋੜੇ ਭੁੱਜ ਗਏ ਨਾ ਜਿੱਦਾਂ ਤੇ ਪਿਆਜ਼ ਲਾਲ ਹੋ ਗਏ, ਟਮਾਟਰ ਪਾ ਦੇਣੇ ਤੁਸੀਂ। ਟਮਾਟਰ ਪਾਉਣ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਓ, ਉਸ ਤੋਂ ਬਾਅਦ ਮਸਾਲਾ ਪਾਉਣਾ। ਪਿਆਜ਼ ਆ ਕੀ ਟਮਾਟਰ ਚੰਗੀ ਤਰ੍ਹਾਂ ਫੇਹ ਲੈਣੇ, ਟਮਾਟਰ ਮੂੰਹ ਨਹੀਂ ਹੋਣੇ ਚਾਹੀਦੇ, ਐ ਵਧੀਆ ਤਰ੍ਹਾਂ ਤਰੀਕੇ ਨਾਲ ਫੇਹ ਲੈਣੇ। ਕਮੈਂਟ ਕਰਿਓ ਗੈਰੀ, ਕਮੈਂਟ ਕਰਿਓ। ਉਹ ਟਮਾਟਰ ਭੁੰਨੋ, ਟਮਾਟਰ ਦਾ ਮੂੰਹ ਨਹੀਂ ਹੋਣੇ ਚਾਹੀਦੇ, ਐ ਚੰਗੀ ਤਰ੍ਹਾਂ ਫੇਹ ਲਓ ਟਮਾਟਰ।
ਭਾਜੀ, ਪਨੀਰ ਬਣਾਤੇ ਹੋਏ ਦਿਖਾਓ।
ਹੈਂ?
ਕਹਿੰਦੇ ਪਨੀਰ ਬਣਾਉਂਦੇ ਹੋਏ ਦਿਖਾਓ।
ਹਾਂ, ਪਨੀਰ ਹੀ ਬਣਦਾ ਪਿਆ।
ਲਾ ਦਿੱਤੀ ਮੈਂ।
ਵੀਡੀਓ ਪਾਵਾਂਗੇ ਨਾ ਆਪਾਂ, ਵੀਡੀਓ ਵੀਡੀਓ ਕੱਲ ਨੂੰ।
ਉਹ ਕਹਿੰਦੇ ਡੀਪੀ ਲਾ ਦਿੱਤੀ ਮੈਂ ਦੀਦੀ, ਕਹਿੰਦੇ ਆ ਭੂਆ ਜੀ ਸਾਡੇ। ਉਹ ਭੂਆ ਜੀ ਜਿਹੜੀ ਹੈ ਨਾ, तो वाली आईडी से मैसेज कर दूं।
ਵੇਖ।
कौन?
साजन।
हाँ साजन, कर रहा हूँ, वीडियो बना रहे हैं, दो मिनट बस। ऊपर वैसे मैसेज नीचे कर लो, ऊपर वाले मैसेज ना नीचे कर लो, उधर ऊपर गए हैं कमेंट। वीडियो बना रहे हैं, उसमें फिर यही डालूंगा ना, अपलोड करूंगा। ऊपर से मैसेज नीचे कर लो। हाँ, ਮਸਾਲੇ ਪਾ ਦੇਣੇ ਆ ਸਾਰਾ ਕੁਝ, ਲੂਣ ਮਿਰਚ ਮਸਾਲੇ ਤਿਆਰ
ਸੀਕਰੇਟ ਮਸਾਲਾ ਉਹ ਨਹੀਂ ਦਿਖਾਉਣਾ।
ਆ ਪੈ ਗਏ। ਇਹਦੇ ਚ ਖੂਫੀਆ ਹੁੰਦਾ ਨਾ, ਖੂਫੀਆ ਮਸਾਲਾ, ਕੀ ਕਹਿੰਦੇ, ਸੀਕ੍ਰੇਟ ਮਸਾਲਾ, ਉਹ ਨਹੀਂ ਮੈਂ ਦੱਸਣਾ, ਉਹ ਮੈਨੂੰ ਹੀ ਪਤਾ, ਇਹਨੂੰ ਨਹੀਂ ਪਤਾ ਹੈਗਾ, ਮੇਰੀ ਵਹੁਟੀ ਨੂੰ ਨਹੀਂ ਪਤਾ, ਇਹ ਮੈਨੂੰ ਪਤਾ ਮੈਂ ਕੀ ਪਾਉਣਾ। ਬਸ ਮੈਂ ਲਿਆ ਕੇ ਚੋਰੀ ਰੱਖਿਆ। ਥੋੜਾ ਥੋੜਾ ਪਾਣੀ ਲਾਈ ਉਹਨਾਂ
ਕਹਿੰਦੇ ਫੋਨ ਦੂਰ ਕਰੋ ਥੋੜਾ ਜਿਹਾ। ਗੈਰੇ ਵੀਰ ਕਹਿੰਦੇ ਫੋਨ ਦੂਰ ਕਰੋ ਥੋੜਾ ਜਿਹਾ।
ਮਿਊਟ ਹੋਣਾ, ਉੱਪਰੋਂ ਦੇਖਣੀ ਨਹੀਂ ਫੋਟੋ, ਉੱਪਰੋਂ ਫੋਟੋ ਨਹੀਂ ਦੇਖਣੀ, ਨਹੀਂ ਦੇਖਣੀ ਨਹੀਂ ਫੋਟੋ ਸਾਰੀ। ਸਬਜ਼ੀ ਪਾ ਦਿਓ, ਤੋਂ ਬਾਅਦ ਭੁੱਜ ਗਿਆ ਮਸਾਲਾ, ਸਬਜ਼ੀ ਪਾ ਦਿਓ। ਫਿਰ ਮਸਾਲਾ ਭੁੱਜਣ ਤੋਂ ਬਾਅਦ ਤੁਸੀਂ ਸਬਜ਼ੀ ਪਾ ਦਿਓ। ਸਾਈਡ ਤੇ ਹੋ ਅੰਦਰ ਆਓ। ਕਿਹਨੂੰ ਸੌਰੀ?
ਗੈਰੇ ਵੀਰ ਕਹਿੰਦਾ ਮੈਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਹਾਂ, ਉਧਰ ਫਿਰ ਬੁਲਾਇਆ ਕਰਨਾ ਸਾਰਿਆਂ ਨੂੰ।
ਤੇ ਅਲੀ ਭੂਆ ਕਹਿੰਦੇ ਤੁਹਾਨੂੰ ਇੱਥੇ ਲੈ ਕੇ ਇਸੇ ਬਰਫ ਨੇ,
ਹਾਂ, ਸਹੀ ਗੱਲ ਆ, ਉਹਨੇ ਕਿਹਾ ਤੇ Thank you ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ thank you.
ਠੀਕ ਹੈ, thank you.
ਇਸੇ ਬਰਫ।
ਹੁਣ ਕੱਟ ਕੇ ਉੱਥੇ ਜਲਦੀ ਪਾਣੀ ਉੱਤੇ ਆਇਆ ਥੋੜਾ ਜਿਹਾ। ਕੁੱਕਰ ਦਾ ਢੱਕਣ ਲਾ ਦਿਓ, ਰਬੜ ਚੈੱਕ ਕਰਕੇ ਲਾਇਆ ਕੁੱਕਰ ਦਾ ਢੱਕਣ, ਠੀਕ ਆ। ਕਿਸੇ ਵੇਲੇ ਹੁੰਦਾ ਰਬੜ ਨਹੀਂ ਹੁੰਦੀ, ਰਬੜ ਆ, ਰਬੜ ਇਹਦੇ ਵਿੱਚ ਨਾ ਇੱਧਰ ਇਦਾਂ ਕੋਈ ਫਸ ਜਾਂਦਾ ਰਬੜ ਦੇ ਥੱਲੇ ਵੱਲੋਂ, ਰਬੜ ਦੇ ਨੀਚੇ ਕੁਛ ਨਾ ਕੁਛ ਅੜ ਜਾਏਗਾ ਨਾ ਜਦੋਂ, ਤੋਂ ਫਿਰ ਦਿੱਕਤ ਹੋ ਜਾਵੇਗੀ, ਪ੍ਰੈਸ਼ਰ ਨਹੀਂ ਬਣੇਗਾ। ਦੋ ਸੀਟੀਆਂ ਵਜਾਓ, ਆਲੂ ਮਟਰ ਅੰਦਰ ਤੇ ਕੰਮ ਜਲੰਧਰ, ਠੀਕ ਹੈ। ਦੋ ਸੀਟੀਆਂ ਗਿਣਤੀ ਦੀਆਂ ਤੇ ਮਟਰ ਪਨੀਰ ਤਿਆਰ। ਦਸ ਮਿੰਟ ਤੁਸੀਂ ਵੇਟ ਕਰੋ, ਉਸ ਤੋਂ ਬਾਅਦ ਤੁਹਾਨੂੰ ਮਟਰ ਪਨੀਰ ਖਵਾਉਂਦੇ ਆਪਾਂ, ਠੀਕ। ਆ ਜਾਓ ਹੁਣ ਲਾਈਵ 'ਚ ਆ ਜਾਓ। ਆ ਗਏ ਜੱਟ ਮੈਦਾਨ 'ਚ।
ਹਾਂਜੀ ਭੂਆ ਜੀ।
ਪਨੀਰ ਪਾ ਦੇਣਾ, ਜੇ ਸਬਜ਼ੀ ਬਣ ਗਈ। ਮਟਰ ਤੁਸੀਂ ਦੇਖ ਲਏ, ਬਣ ਗਈ ਹੋਈ ਸਬਜ਼ੀ ਗੱਦੀ ਅੱਧੇ ਤੋਂ ਬਾਅਦ ਤਿਆਰ ਹੋ ਗਏ ਆ ਤੇ ਹੁਣ ਤੁਸੀਂ ਪਨੀਰ ਪਾ ਦੇਣਾ ਉਸ ਤੋਂ ਬਾਅਦ, ਠੀਕ ਹੈ।
ਨਾਲ ਹੀ ਧਨੀਆ ਪਾ ਦਿਓ, ਨਾਲ ਹੀ ਧਨੀਆ ਪਾ ਦਿਓ। ਉਹ ਤੋਂ ਬਾਅਦ ਪਾ ਲੈਂਦੇ ਨਾ ਧਨੀਆ, ਫਿਰ ਉਹ ਬਣਾ ਲਈ। ਰੁਕ ਜਾ, ਹੁਣ ਬਣਾ।
ਰੁਕ।
ਮੇਰੀ ਭੂਆ ਹੀ ਅਠਾਰਾਂ ਸਾਲ ਹੈਗੀ ਆ।
ਫਿਰ ਲਾਗੇ ਕਰ, ਫਿਰ ਲਾਗੇ ਕਰ, ਹਾਂ ਲਾਗੇ ਕਰ।
ਗੁਰਪ੍ਰੀਤ ਨਾਂ ਤਾਂ ਮੈਨੂੰ ਸਿੰਮੂ ਕਹਿੰਦੇ ਸਾਰੇ।
ਬੰਦ ਕਰਦੀ।
ਬਸ ਇੱਧਰ ਰੱਖ ਦੋ, ਮੈਂ ਖੋਲ੍ਹਣੀ।
ਹਾਂਜੀ।
ਇਹ ਮਟਰ ਪਨੀਰ ਤਿਆਰ ਹੋ ਚੁੱਕਿਆ ਤੇ ਟੇਸਟ ਕਰਦੇ ਆ ਤੁਹਾਨੂੰ ਰੋਟੀ ਖਾਣ ਲੱਗੇ ਟੇਸਟ ਕਰਕੇ ਵਿਖਾਉਂਦੇ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ। ਮਟਰ ਪਨੀਰ ਦੀ ਸਬਜ਼ੀ ਤਿਆਰ ਹੋ ਗਈ ਆ ਤੇ ਦੇਖਦੇ ਆਂ ਵੀ ਕਿੱਦਾਂ ਬਣੀ ਆ। ਤੇ ਹਾਂ, ਇੰਨਾ ਵੀ ਦੇਸੀ ਘਿਓ ਜ਼ਰੂਰ ਪਾ ਲਿਆ, ਠੀਕ ਆ? ਦੇਸੀ ਘਿਓ ਨਾਲ, ਦੇਸੀ ਘਿਓ ਪਾ ਕੇ ਤੇ ਟੇਸਟ ਵਧੀਆ ਬਣ ਜਾਂਦਾ। ਉਸ ਤੋਂ ਬਾਅਦ ਵੇਖ ਲਓ ਵੀ ਨੂਣ ਜਾਂ ਮਿਰਚ ਤੁਹਾਨੂੰ ਕਿੱਦਾਂ ਲੱਗਾ, ਉਹ ਤੋਂ ਬਾਅਦ ਹੀ ਖਾਣਾ ਸ਼ੁਰੂ ਕਰਿਆ ਜੀ। ਤੁਹਾਨੂੰ ਮੈਂ ਟੇਸਟ ਕਰਕੇ ਦੱਸਦਾ ਕਿੱਦਾਂ ਬਣਿਆ। ਕਿਆ ਬਾਤ, ਬਹੁਤ ਹੀ ਵਧੀਆ ਬਣੀ ਆ। ਮਤਲਬ ਮੈਂ ਆਪਦੀ ਤਾਰੀਫ ਨਹੀਂ ਕਰਦਾ ਪਿਆ, ਵੀ ਤੁਸੀਂ ਵੀ ਟਰਾਈ ਕਰਨਾ ਤੇ ਸੇਮ ਇਦਾਂ ਦੀ ਬਣੇਗੀ। ਹਾਂ, ਘਿਓ ਦਾ ਟੇਸਟ ਆ ਜਿਹੜਾ, ਉਹ ਸਬਜ਼ੀ ਦਾ ਟੇਸਟ ਬਦਲ ਲੈਂਦਾ। ਨਮਕ ਥੋੜਾ ਜਿਹਾ ਵੈਸੇ ਵੀ ਘੱਟ ਪਾਉਣਾ ਚਾਹੀਦਾ। ਨਮਕ ਮਤਲਬ ਜ਼ਿਆਦਾ ਹੋ ਜੇ ਤੇ ਉਹਦਾ ਕੋਈ ਇਲਾਜ ਨਹੀਂ ਹੈਗਾ, ਘੱਟ ਪੈ ਜੇ ਤੇ ਦੁਬਾਰਾ ਆਪਾਂ ਪਾ ਸਕਦੇ ਹਾਂ। ਠੀਕ ਆ, ਬਹੁਤ ਹੀ ਵਧੀਆ ਬਣੀ ਹੈ ਸਬਜ਼ੀ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੇ ਤੇ ਚੈਨਲ ਸਬਸਕ੍ਰਾਈਬ ਕਰਿਓ, ਠੀਕ ਹੈ? ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਆ ਜੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। Love you.